ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਵੀਰੇ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਆਪਣਾ ਨੰਬਰ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਆਹ ਆਪਣਾ ਐਡਰੈਸ ਆ ਵੀਰੇ। ਤੀਜਾ ਸੂਆ ਝੋਟੀ ਲੈ ਕੇ ਆਏ ਅੱਜ, ਤੇ ਆਪਣੇ ਖੁਦ ਦੇ ਘਰ ਦੇ ਝੋਟੀ ਹੈਗੀ, ਪੂਰੀ ਚੰਗੀ ਹੈਗੀ। ਤੇ ਗੱਲਬਾਤ ਆਪਾਂ ਕਰਾਵਾਂਗੇ ਬੱਚੇ ਨਾਲ ਤੁਹਾਡੀ। ਆ ਜਾ ਪੁੱਤ। ਹੋਰ ਪੁੱਤ, ਸਤਿ ਸ਼੍ਰੀ
Dhillon dairy Farm Bathinda ਦੇਖਣ ਵਾਲਿਆਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਾਡੀ ਵੀਡੀਓ ਵਧੀਆ ਲੱਗਦੀ ਹੈ, ਸਾਡੀ ਵੀਡੀਓ ਨੂੰ ਲਾਈਕ ਕਰਕੇ ਵਧੀਆ ਵਧੀਆ ਕਮੈਂਟ ਕਰਿਆ ਕਰੋ।
ਠੀਕ ਆ, ਤੇ ਕੀ ਨੰਬਰ ਬੋਲਦੇ ਆਪਣਾ?
ਨੰਬਰ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ।
ਪਿੰਡ?
ਪਿੰਡ ਦੁੱਲੇ ਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਨੂੰ ਰਾਮਪੁਰਾ ਫੂਲ ਪੈਂਦੀ ਹੈ, ਨੇੜੇ ਤੇੜੇ ਦੇ ਪਿੰਡ ਭਾਈ ਰੂਪਾ, ਚੰਗੀਆਣਾ ਤੇ ਸਲਾਬਤਪੁਰਾ।
ਠੀਕ ਆ ਪੁੱਤ, ਤੇ ਕੀ ਡਿਟੇਲ ਆ ਦੀ ਝੋਟੀ ਦੀ?
ਇਹ ਝੋਟੀ ਬਈ ਤੀਜਾ ਸੂਆ ਸੂਈ ਆ।
ਠੀਕ ਆ।
ਇਹ ਕੱਲ ਸੂਈ ਆ ਬਈ।
ਠੀਕ ਆ।
ਇਹਦੇ ਮਗਰ ਆ ਕੱਟਾ।
ਕੱਟਾ। ਤੇ ਦੁੱਧ ਕਿੰਨਾ ਹੁਣ ਬੌਲਾ?
ਬੋਲਾ ਵੀ ਆਪਾਂ ਤਾਂ ਚੋ ਕੇ ਲਿਆਏ ਆ, ਹੁਣ ਇਹ ਥੱਲੇ ਥੋੜਾ ਘਣਾ ਬੋਲਾ ਹੋਊਗਾ, ਤੇ ਆਪਾਂ ਇਹਦੀ ਮਿਲਕ ਕਪੈਸਿਟੀ ਬਾਰਾਂ ਬਾਰਾਂ ਲੀਟਰ ਕਹਿੰਦੇ ਆ।
ਬਾਰਾਂ ਲੀਟਰ ਦੇਊਗੀ। ਬਾਕੀ ਦਾ ਸੇਵਾ ਦਾ ਹੁੰਦਾ ਵੀਰੇ ਦੁੱਧ, ਮੈਂ ਅੱਗੇ ਵੀ ਕਹਿੰਦਾ ਹੁੰਦਾ ਤੁਹਾਨੂੰ। ਹੁਣ ਨਾ ਆਪਾਂ ਇਹਦਾ ਦੁੱਧ ਆ ਜਿਹੜਾ ਦੁੱਧ ਉੱਥੋਂ, ਹੁਣ ਸ਼ਾਮ ਦਾ ਟਾਈਮ ਹੈਗਾ ਤੇ ਦੁੱਧ ਉੱਥੇ ਆਪਾਂ ਕੱਢ ਕੇ ਲਿਆਂਦਾ। ਕੱਲ ਸੂਈ ਸੀਗੀ, ਹਜੇ ਵੀ ਆਪਣਾ ਛੱਡਿਆ ਹੋਇਆ ਥੱਲੇ, ਖਾਲੀ ਨਹੀਂ ਹੈਗੀ। ਤੇ ਖਾਲੀ ਤੁਸੀਂ ਆਪਦੀ ਜਦੋਂ ਆਉਂਗੇ ਦੋ ਟਾਈਮ ਚੋ ਕੇ ਲੈ ਜਾਓ, ਠੀਕ ਆ। ਤੇ ਬਾਕੀ ਦੀ ਗੱਲ ਹੈਗੀ, ਇਹਦੇ ਤੀਜਾ ਸੂਆ ਗਾ, ਠੀਕ ਆ, ਮਗਰ ਕੱਟਾ ਗਾ। ਤੇ ਖੋਲ ਲਓ ਪੁੱਤ, ਤੋਰ ਕੇ ਤੋਰ ਪੁੱਤ ਨੂੰ ਕਰਾ। ਆਹ ਦੇਖੋ ਜੀ, ਝੋਟੀ ਪੂਰੀ ਵਧੀਆ, ਕੁੰਬਲਾ ਵਗੈਰਾ ਭੋਰਾ ਵੀ ਨਹੀਂ। ਕਰੋ ਜੀ ਚੈੱਕ। ਹੁਣ ਨਾ ਚੋਈ ਵੀ ਆਓ, ਹਿਸਾਬ ਨਾਲ ਦੇਖ ਲਿਓ, ਥੋੜਾ ਬਹੁਤਾ ਬੋਲਾ ਛੱਡਿਆ ਵਾ ਥੱਲੇ। ਤੇ ਤੁਸੀਂ ਆਪਦੀ ਆਇਓ, ਦੋ ਟਾਈਮ ਚੋ ਕੇ ਲੈ ਜਾਓ। ਆਹ ਦੇਖੋ ਜੀ, ਕੁਆਲਿਟੀ ਕਰੋ ਚੈੱਕ, ਇੱਕ ਨੰਬਰ ਆ ਗਈ। ਬੱਚੇ ਦਾ ਕਰਦੀ ਆ, ਹਜੇ ਤਾਰ ਹੋਈ, ਆਪਾਂ ਉੱਥੇ ਚੋ ਕੇ ਲਿਆਂਦੀ ਆ। ਤੇ ਕੁਛ ਆਪਾਂ ਧਾਰਾਂ ਆਈਆਂ ਪਹਿਲਾਂ ਮਾਰ ਕੇ ਵੀ ਦੇਖ ਲਿਆ, ਤੁਹਾਨੂੰ ਧਾਰਾਂ ਧੂਰਾਂ ਮਾਰ ਕੇ ਦਿਖਾ ਦਿੰਦੇ। ਆਹ ਕਰੋ ਨੇੜ ਤੋਂ ਥਣ ਲੇਵਾ ਚੈੱਕ। ਦੇਖੋ ਜੀ, ਕੱਦ ਕਾਠ ਪੂਰਾ ਵਧੀਆ, ਤੀਜਾ ਸੂਆ। ਮੁੱਲ ਇਹਦਾ ਫੋਨ ਤੇ ਕਰ ਲਾਂਗੇ ਆਪਾਂ, ਜਾਇਜ਼ ਕਰਾਂਗੇ ਜਮਾ। ਤੇ ਉਹਦਿਆਂ ਵਾਲੀ ਝੋਟੀ ਆਪਣੀ ਵੀਰੇ ਚੰਨਣ ਨਾਲ ਵਗ ਗਈ, ਠੀਕ ਆ। ਤੇ ਘਰ ਪੁੱਤ ਬੱਚਾ ਨੇੜੇ ਇਹਦੇ। ਆ ਦੇਖੋ ਵੀਰੋ, ਆਪਾਂ ਬੱਚਾ ਛੱਡ ਲਿਆ, ਬਸ ਧਾਰਾ ਮਾਰਦੇ ਹੁੰਦਾ ਚੋਈ ਵੀ ਆਪਣੀ। ਬੱਚਾ ਕਰਦੇ ਮੂਹਰੇ, ਬਸ ਕਰਦੇ ਮੂਹਰੇ ਬੱਚਾ। ਆ ਕਰਿਓ ਜੀ ਚੈੱਕ, ਕੁਆਲਿਟੀ ਫੁੱਲ ਆ ਝੋਟੀ ਦੀ। ਤੇ ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ, ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦਿੰਦੇ ਵੀਰੇ, ਧੰਨਵਾਦ ਤੁਹਾਡਾ ਸਾਰਿਆਂ ਦਾ। Dhillon dairy Farm Bathinda ਦੇਖਣ ਆਇਆ ਦਾ। ਚੱਲ ਕਰ ਧਾਰਾਂ ਚੈੱਕ ਕਰ। ਆ ਦੇਖੋ ਜੀ, ਆ ਦੇਖੋ, ਨਾਲ ਕਿਉਂ ਵੜਦੀ ਹੈ, ਮਗਰਲੇ ਜੀ ਮਾਰਦੇ ਪੁੱਤ। ਬਸ okay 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 okay, ਬਾਹਲਾ ਨਹੀਂ ਡੋਲਣਾ। ਤੇ ਪੂਰੇ ਕੱਦ ਕਾਠ ਵਾਲੇ ਵੀਰੇ, ਤੇ ਜਰੂਰ ਸੰਪਰਕ ਕਰ ਲਿਓ। ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਤੇ ਬਾਕੀ ਦੀ ਗੱਲ ਹੈਗੀ, ਪਿੰਡ ਦੁੱਲੇ ਵਾਲਾ, ਜ਼ਿਲ੍ਹਾ ਬਠਿੰਡਾ, ਨੇੜੇ ਆਪਣੇ ਸਲਾਂਤਪੁਰਾ ਤੇ ਭਾਈ ਰੂਪਾ। ਤੇ ਨਵੀਆਂ ਤੋਂ ਨਵੀਆਂ ਵੀਡੀਓ ਆਪਾਂ ਪਾਉਂਦੇ ਰਵਾਂਗੇ ਤੁਹਾਡੀ ਵਾਸਤੇ, ਠੀਕ ਆ। ਤੇ ਚੰਗੀ ਤੋਂ ਚੰਗੀ ਮੱਝ ਆਪਣੇ ਕੋਲੋਂ ਮਿਲਦੀ ਆ, ਤੇ ਬਾਕੀ ਤਾਂ ਗਾਰੰਟੀ ਵਾਲੀਆਂ ਮਿਲਦੀਆਂ ਵੀਰੇ। ਕਰ ਲਿਓ ਸੰਪਰਕ ਆਪਣੇ ਨਾਲ ਜਰੂਰ। ਤੇ ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ।